ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਸਵਾਗਤ ਹੈ ਨਵੀਂ ਵੀਡੀਓ 'ਚ। ਲੋ ਜੀ ਮਿੱਤਰੋ, ਅੱਜ ਪਹੁੰਚੇ ਆਪਾਂ ਮੁੰਡੇ ਗਰੁੱਪ ਵਾਲਿਆਂ ਕੋਲ। ਟਰਾਲੀ ਆਪਣੀ ਇੱਕ ਤਿਆਰ ਹੋ ਗਈ ਗਗਨ ਬਾਈ ਵਾਲੀ। ਅੱਜ ਪਹੁੰਚੇ ਆਪਾਂ ਸਹੌਲੀ। ਆਹ ਖੜੀ ਹੈ ਨੇ ਟਰਾਲੀ ਤਿਆਰ ਹੋਈ ਵੀ। ਇੱਕ ਟਰਾਲੀ ਆਪਣੀ ਤਿਆਰ ਹੈ ਗਗਨ ਵੀਰ ਵਾਲੀ, ਉਹ ਦੇਖਣ ਆਏ ਆ, ਰੰਗ ਰੂੰਗ ਕਰਿਆ ਵਾ ਉਹਨੂੰ ਸਾਰਾ। ਆਹ ਦੇਖੋ ਰੰਗ ਕੀ ਕੁਆਲਿਟੀ ਦੇਖੋ, ਐਨ ਪੂਰਾ ਓਕੇ ਸੇਲ ਦਾ ਮਾਲ ਲੱਗਿਆ ਵਾ। ਇੱਕ ਟਰਾਲੀ ਮਿਲੇਗੀ ਆਪਾਂ ਨੂੰ ਸਤੰਬਰ ਦੇ ਵਿੱਚ। ਆਹ ਟਰਾਲੀ ਹੈ ਜੌਂਟੀ ਵੀਰੇ ਉਹਨਾਂ ਕੀ, ਗੁਲਾਬ ਸਿੱਧੂ ਕੇ ਗੱਲ ਹੋਇਆ ਜਿਹੜਾ ਬੰਦਾ, ਜੌਂਟੀ ਢਿੱਲੋਂ, ਢਿੱਲੋਂ ਫਾਰਮ। ਰੰਗ ਕੀ ਕੁਆਲਿਟੀ ਬਹੁਤ ਕੰਮ ਗਈ ਹੈ। ਲੋ ਜੀ ਮਿੱਤਰੋ, ਆਹ ਹੋ ਗਈ ਟਰਾਲੀ ਇੱਕ ਤਿਆਰ। ਜੱਕ ਜੁੱਕ ਚੱਕ ਕੇ ਦੇਖਿਆ ਹੈ, ਠੀਕ ਹੈ ਇਹਨੂੰ। ਚਾਹ ਚੂਹ ਪੀ ਆਏ ਆਪਾਂ। ਗਗਨ ਬਾਈ ਵਾਲੀ ਟਰਾਲੀ ਆ ਆਹ। ਸਾਢੇ ਅਠਾਰਾਂ ਸਵਾ ਸੱਤ। ਮੂਸੇ ਵਾਲੇ ਦੀ ਫੋਟੋ ਲੱਗੀ ਵੀ ਹੈ। ਟਾਇਰਾਂ ਨੂੰ ਪੇਂਟ ਰਹਿ ਗਿਆ ਬਸ, ਉਹ ਟਾਇਰ ਹੁਣ ਆਏ ਆ ਥੋੜੇ ਜਿਹੇ ਟਾਈਮ ਪਹਿਲਾਂ, ਬਾਕੀ ਤਿਆਰ ਹੈ। ਆਹ ਆ ਗਈ ਢਿੱਲੋਂ ਫਰੀਦ ਵਾਲੀ ਟਰਾਲੀ, ਇਹ ਮਾਲਾ ਫਾਰਮ ਵੀਹ ਫੁੱਟ। ਉਹ ਅੱਗੇ ਚੌਵੀ ਫੁੱਟੀ ਬਣ ਰਹੀ ਹੈ। ਥ੍ਰੈਸ਼ਰ ਆ ਗਏ ਆਪਣਾ, ਚਾਸੀ ਪਈ ਹੈ। ਉਹ ਡਬਲ ਧੁਰੇ ਟਰਾਲੀ ਹੈ ਸਾਰੀ। ਉਹ ਹੁੱਕ ਕੀ ਮਟਾਈ ਚੈੱਕ ਕਰੋ, ਸਪੈਸ਼ਲ ਹੁੱਕ। ਆ ਦੇਸੀ ਫਰਿੱਜ ਆ ਗਿਆ, ਲੌਕ ਲੱਗਦਾ ਇਹਨੂੰ, ਚੈੱਕ ਕਰੋ। ਆਹ ਗਿੱਟੇ ਹੈ ਪੂਰਾ। ਹੁੱਕ ਕੀ ਮਟਾਈ ਦੇਖੋ, ਡਬਲ ਜੈਕ ਲਵਾਇਆ ਵਾ। ਆ ਕਹੀ ਰੱਖਣੇ ਨੂੰ ਆ ਗਿਆ ਸਟੈਂਡ। ਸ਼ੀਸ਼ਾ ਚੈੱਕ ਕਰੋ, ਲੋ ਜੀ ਮਿੱਤਰੋ, ਥੋੜਾ ਬਹੁਤਾ ਹੈ ਤਾਂ ਟੱਚਿੰਗ ਫਚਿੰਗ ਦਾ ਕੰਮ, ਉਹ ਦੱਸਦੇ ਆ। ਮਾੜਾ ਮੋਟਾ ਹੋਰ ਥੋੜੀ ਬਹੁਤੀ ਲਾਈਟਾਂ, ਮਾੜਾ ਮੋਟਾ ਟੱਚਿੰਗ ਟੁਚਿੰਗ ਉਹ ਦੱਸਦੇ ਆ ਇਹਨਾਂ ਨੂੰ। ਕਰਦੇ ਆ, ਇੱਕ ਦੋ ਦਿਨ ਤੱਕ ਡਿਲੀਵਰੀ ਹੋ ਜਾਏਗੀ ਆਪਾਂ ਨੂੰ ਇਸਕੀ। ਬਾਕੀ ਕਰ ਰਹੇ ਆ ਗੱਲਬਾਤ, ਲਿਖਾ ਦਿਆ ਜਿਹੜਾ ਜਿਹੜਾ ਕੁਝ ਹੋਰ ਕਰਾਉਣਾ। ਥੋੜਾ ਜਿਹਾ ਇੱਕ ਸਪਿਨਰ ਸਪੁਨਰ ਜੇ ਪਵਾਏ ਆ ਟਾਇਰਾਂ ਮਾ, ਬਾਕੀ ਹੋਰ ਦੇਖ ਰਹੇ ਆ, ਹਾਲੇ ਹੋ ਜਾਏਗੀ ਗੱਲਬਾਤ। ਬਾਕੀ ਕੁਆਲਿਟੀ ਬਹੁਤ ਵਧੀਆ ਹੈ, ਟਾਟਾ ਦਾ ਸੇਲ ਦਾ ਮਾਲ ਹੈ ਸਾਰਾ, ਰੰਗ ਕੀ ਕੁਆਲਿਟੀ ਬਹੁਤ ਕੰਮ ਕੀ ਹੈ। ਇੱਧਰ ਬਾਕੀ ਹੋਰ ਹੋ ਰਹੀਆਂ ਤਿਆਰ। ਇੱਕ ਹੋਰ ਟਿੱਪਰ ਟਾਈਪ ਹੋ ਰਹੀ ਹੈ ਟਰਾਲੀ ਸੋਲਾਂ ਸੱਤ ਦੀ। ਬਾਕੀ ਕਰ ਰਹੇ ਆ ਗੱਲਬਾਤ। ਟਰਾਲੀ ਮਿਲੂ ਇੱਕ ਦੋ ਦਿਨ ਤੱਕ, ਥੋੜਾ ਮੋਟਾ ਟੱਚਿੰਗ ਫਚਿੰਗ ਮਾ ਰਹਿ ਗਿਆ ਸਿਸਟਮ, ਹੁਣ ਚੱਲੇ ਆ। ਚਲੋ ਠੀਕ ਹੈ ਜੀ, ਮਿਲਦੇ ਆ ਤੁਹਾਨੂੰ।